ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਾਂ ਪਹੁੰਚ ਰਹੇ ਸੀ hoshiarpur ਦੇ ਵਿੱਚ। ਬਹੁਤ ਬਾਈਆਂ ਦੇ ਮੈਸੇਜ ਆ ਰਹੇ ਸੀ, ਬਾਈ ਜੀ ਦੁਬਾਰਾ ਵੀਡੀਓ ਅਪਲੋਡ ਕਰੋ, ਦੁਬਾਰਾ ਸਟਾਕ ਦਿਖਾਓ। ਹੁਣ ਆਪਾਂ ਨਵੀਂ ਲੇਟੈਸਟ ਵੀਡੀਓ ਅਪਲੋਡ ਕਰਨ ਲੱਗੇ ਹਾਂ hoshiarpur ਦੀ। ਆਪਾਂ ਫਗਵਾੜਾ ਬਾਈਪਾਸ ਤੋਂ ਫੋਕਲ ਪੁਆਇੰਟ ਨੂੰ ਮੁੜ ਚੁੱਕੇ ਹਾਂ। ਜਿਹੜੇ ਪਾਸੇ ਵੀ ਤੁਸੀਂ ਆ ਰਹੇ ਹੋ, ਫੋਕਲ ਪੁਆਇੰਟ ਦਾ ਰਸਤਾ ਪੁੱਛ ਲੈਣਾ। ਫਗਵਾੜਾ ਬਾਈਪਾਸ ਦੇ ਉੱਪਰ hoshiarpur ਦੇ ਵਿੱਚ ਇੱਕੋ ਇੱਕ ਫੋਕਲ ਪੁਆਇੰਟ ਆ। ਤੁਹਾਨੂੰ ਲੋਕੇਸ਼ਨ ਦੱਸ ਰਹੇ ਹਾਂ ਆਪਾਂ। ਫੋਕਲ ਪੁਆਇੰਟ ਦੇ ਵਿੱਚ ਜਦੋਂ ਐਂਟਰ ਹੁੰਦੇ ਹੋ ਤੁਸੀਂ, ਆਪਾਂ ਬੜੇ ਰੋਡ ਤੋਂ ਐਂਟਰ ਹੋ ਚੁੱਕੇ ਹਾਂ। ਐਂਟਰ ਹੋ ਕੇ ਬਿਲਕੁਲ ਸਾਹਮਣੇ ਟੱਕਰ ਦੇ ਵਿੱਚੋਂ ਤੁਸੀਂ ਨੇ ਖੱਬੇ ਪਾਸੇ ਮੁੜਨਾ ਆ। ਤੁਹਾਨੂੰ ਆਪਾਂ ਦਿਖਾ ਰਹੇ ਹਾਂ ਲੋਕੇਸ਼ਨ। ਬਾਈਆਂ ਨੂੰ ਕਈਆਂ ਨੂੰ ਸਮਝ ਨਹੀਂ ਲੱਗਦੀ, ਬਾਈ ਹੁਣੀ ਵਾਰ-ਵਾਰ ਫੋਨ ਕਰਦੇ ਨੇ, ਤਾਂ ਕਰਕੇ ਬਿਲਕੁਲ ਆਪਾਂ ਨੂੰ ਪ੍ਰੋਪਰ ਲੋਕੇਸ਼ਨ ਸਮਝਾ ਰਹੇ ਹਾਂ ਤੁਹਾਨੂੰ। ਉਰੋਂ ਮੁੜਨਾ ਤੁਸੀਂ ਨੇ ਖੱਬੇ ਪਾਸੇ, ਮੰਨ ਲਓ ਲੈਫਟ ਸਾਈਡ ਮੁੜਨਾ ਦੋਸਤੋ। ਇਹ ਫੋਕਲ ਪੁਆਇੰਟ ਦਾ ਰਸਤਾ, ਇੱਧਰੋਂ ਜੰਪ ਆਊਗਾ ਵਿਚਾਲੇ ਇੱਕ, ਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇੱਕ ਕੱਟ ਮੁੜਦਾ ਰਾਈਟ ਸਾਈਡ ਸੱਜੇ ਪਾਸੇ ਨੂੰ। ਇੱਧਰ ਸੱਜੇ ਪਾਸੇ ਉਹ ਸਾਹਮਣੇ ਤੁਸੀਂ ਦੇਖ ਰਹੇ ਹੋ, ਇੱਥੇ ਇੰਡੀਕੇਟਰ ਲਾਈਟਾਂ ਇਦਾਂ ਦਾ ਕੁਝ ਬਹੁਤ ਕੁਝ ਮਿਲ ਜੂਗਾ, ਬੇਅੰਤ ਚੀਜ਼ਾਂ ਮਿਲ ਜਾਣਗੀਆਂ ਤੁਹਾਨੂੰ। ਇੱਕ ਇੱਧਰਲੇ ਪਾਸੇ ਗਡਾਉਣਾ ਤੇ ਆਪਾਂ ਨੇ ਜਾਣਾ ਬਿਲਕੁਲ ਸੜਕ ਦੇ ਸਿੱਧਾ, ਤੇ ਸਿੱਧਾ ਜਾਣਾ ਆ। ਜਿਹੜੇ ਪਾਸੇ ਆਪਾਂ ਜਾ ਰਹੇ ਹਾਂ ਉੱਥੇ ਟਰੈਕਟਰ ਜੋਕ ਕੇ ਮਿਲਦੇ ਨੇ ਤੇ ਟਾਇਰ ਮਿਲਦੇ ਨੇ ਤੇ ਹੋਰ ਵੀ ਨਿੱਕੜ ਸੁੱਕੜ ਜੋ ਵੀ ਉੱਥੇ ਸਮਾਨ ਆ, ਬਹੁਤ ਕੁਝ ਪਿਆ ਉੱਥੇ ਵੀ, ਉਹ ਸਾਰਾ ਕੁਝ ਤੁਹਾਨੂੰ ਮਿਲੂਗਾ। ਤੇ ਇਹ ਆਪਾਂ ਸਾਹਮਣੇ ਪਹੁੰਚ ਚੁੱਕੇ ਹਾਂ, ਦੇਖ ਸਕਦੇ ਹੋ ਟਰੱਕਾਂ ਦੇ ਟਰੱਕ ਭਰੇ ਖੜੇ ਨੇ। ਉਹ ਸਾਹਮਣੇ ਬਾਈ ਹੁਣੀ ਲੂਡਰ ਦੀ ਟਰਾਈ ਲੈ ਰਹੇ ਨੇ, ਜਿਹੜੇ ਵੀਰ ਖਰੀਦਣ ਆਏ ਨੇ। ਦੇਖ ਸਕਦੇ ਹੋ ਇਹ ਆ ਗਿਆ ਫੋਕਲ ਪੁਆਇੰਟ, ਜਿੱਥੇ ਟਾਇਰ ਟਰੈਕਟਰ ਜੋਕ ਕੇ ਮਿਲਦੇ ਨੇ। ਤੇ ਬਾਕੀ ਪੂਰੀ ਵੀਡੀਓ ਅੱਗੇ ਤੱਕ ਜ਼ਰੂਰ ਦੇਖੋ ਦੋਸਤੋ।
ਹਾਂਜੀ ਦੋਸਤੋ, ਆਪਾਂ ਪਹੁੰਚ ਚੁੱਕੇ ਸੀ hoshiarpur ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਟਾਇਰ, ਮੈਂ ਕਹਿੰਦਾ ਟਾਇਰਾਂ ਦਾ ਇੰਨਾ ਕੁ ਜ਼ਿਆਦਾ ਸਟਾਕ ਆ ਗਿਆ, ਬਿਲਕੁਲ ਨਵੇਂ ਫਰੈਸ਼ ਪੀਸ ਨੇ, ਬਹੁਤ ਸੋਹਣੀ ਟਾਇਰਾਂ ਦੀ ਕੰਡੀਸ਼ਨ ਆ। ਆ ਬਾਈ ਜੀ ਆਹ ਦਿਖਾ ਦਿਓ ਖੁੰਬਲਾਂ ਜੀਆਂ, ਹਜੇ ਤੱਕ ਇਹ ਵੀ ਬਿਲਕੁਲ ਉਤਰੀਆਂ ਨਹੀਂ ਹੈਗੀਆਂ, ਇੰਨੇ ਕੁ ਜ਼ਿਆਦਾ ਸੋਹਣੇ ਨੇ। ਜਿਹੜਾ ਟਾਇਰਾਂ ਦਾ ਦੋਸਤੋ ਰੇਟ ਪਹਿਲਾਂ ਸੀ ਹਨਾ, ਪਹਿਲਾਂ ਢਾਈ ਸੌ ਰੁਪਏ ਕਿਲੋ ਦੇ ਹਿਸਾਬ ਨਾਲ ਪੂਰੇ ਪੰਜਾਬ ਦੇ ਵਿੱਚ ਵਿਕ ਰਹੇ ਸੀ, ਤੇ ਜਿਹੜਾ ਹੁਣ ਬਾਈਆਂ ਨੇ ਰੇਟ ਕਰਤਾ, ਤੁਸੀਂ ਅੰਦਾਜ਼ਾ ਲਾਓ ਵੀ ਕੀ ਰੇਟ ਹੋ ਸਕਦਾ। ਬਾਈ ਜੀ ਆਜੋ, ਆਪਾਂ ਥੱਲੇ ਰੇਟ ਵੀ ਦੱਸਦੇ ਆ ਬਾਈਆਂ ਨੂੰ। ਤੇ ਤੁਸੀਂ ਟਾਇਰ ਦੇਖੋ ਕਿਹੜੇ ਕਿਹੜੇ ਪਏ ਨੇ ਉਰੇ ਹਨਾ, ਕਿਉਂ ਬਾਈ ਜੀ? ਉਰੇ ਟਾਇਰ ਇੰਨੇ ਕੁ ਜ਼ਿਆਦਾ ਸੋਹਣੇ ਪਏ ਨੇ, ਆਹ ਤੁਹਾਨੂੰ ਥੱਲੇ ਦਿਖਾਉਣੇ ਆ। ਅਸੀਂ ਉੱਪਰ ਚੜੇ ਸੀ ਟਾਇਰਾਂ ਦੇ ਵੀ ਬਾਈਆਂ ਨੂੰ ਦਿਖਾ ਦਈਏ। ਤੇ ਆਹ ਟਾਇਰ ਦੇਖੋ, ਪਹਿਲਾਂ ਰੇਟ ਦੀ ਗੱਲ ਕਰਦੇ ਆ ਬਾਅਦ ਚੋਂ। ਆਹ ਦੇਖੋ ਟਾਇਰ, ਆਹ ਰਿਮ ਦੇਖੋ, ਕਿਉਂ ਬਾਈ ਜੀ? ਦੇਖੋ ਮਸ਼ੀਨੀ ਪੇਂਟ ਹੋਇਆ ਪਿਆ ਇਹਨਾਂ ਨੂੰ, ਭੱਠੀ ਵਾਲਾ ਪੇਂਟ ਹੋਇਆ ਪਿਆ, ਬਿਲਕੁਲ ਫਰੈਸ਼। ਆਹ ਦੇਖੋ, ਕਰੋ ਚੈੱਕ ਹਨਾ, ਨਵੇਂ ਪਏ ਨੇ ਬਿਲਕੁਲ। ਆਹ ਟਾਇਰ ਦੇਖੋ ਨਾ, ਆਹ ਗੁੱਡੀਆਂ ਵਾਲਾ ਨਵਾਂ ਜ਼ਮਾਨਾ ਜਿਹੜਾ ਚੱਲਿਆ ਹੁਣ। ਆਹ ਦੇਖੋ ਬਾਈ ਜੀ, ਆਹ ਦਿਖਾ ਦਿਓ ਬੀਕੇਟੀ ਦੇ, ਲੈ ਆਹ ਮੋਹਰ ਦਿਖਾਓ ਬਾਈ ਜੀ, ਮੋਹਰ ਦਿਖਾ ਦਿਓ, ਮੋਹਰ ਲੱਗੀ ਵੀ ਆ ਨਾ, ਇਧਰੋਂ ਦਿਖਾ ਦਿਓ, ਬੀਕੇਟੀ ਦੀ ਮੋਹਰ ਲੱਗੀ ਵੀ ਆ ਬਾਈ ਜੀ ਹਨਾ ਪੂਰੀ। ਜੇ ਤੁਸੀਂ ਆਹ ਆਹ ਟਾਇਰ ਦੇਖੋ, ਲੈ ਇਹ ਕਿਹੜੀ ਕੰਪਨੀ ਦਾ, ਐਮ ਆਰ ਐਫ ਦਾ। ਆਹ ਦੇਖੋ ਪੂਰਾ ਰਿਮ ਜੜਿਆ ਹੋਇਆ, ਬਿਲਕੁਲ ਸੋਹਣਾ ਪੀਸ ਆ ਹਨਾ, ਤੇ ਨਵੇਂ ਫਰੈਸ਼ ਪੀਸ ਨੇ ਐਨ ਬਿਲਕੁਲ ਐਮ ਆਰ ਐਫ ਦੇ, ਬੀਕੇਟੀ ਦੇ, ਹੋਰ ਵੀ ਬਹੁਤ ਕੰਪਨੀਆਂ ਦੇ ਪਏ ਨੇ। ਆਹ ਟਾਇਰ ਦੇਖ ਲਓ, ਲੈ ਗੁੱਡੀ ਵਾਲਾ ਹਨਾ ਜੀ, ਗੁੱਡੀ ਵਾਲਾ ਟਾਇਰ ਹੁਣ ਚੱਲੇ ਨੇ ਨਵੇਂ।
ਲੈ ਚੈੱਕ ਕਰੋ, ਇਹ ਵੀ ਬਹੁਤ ਸੋਹਣੀ ਕੰਡੀਸ਼ਨ ਆ, ਗੁੱਡੀ ਵਾਲੇ ਟਾਇਰ ਨਵੇਂ। ਇਦਾਂ ਦੇ ਜੇ ਤੁਸੀਂ ਟਾਇਰ ਲੈਣੇ ਨੇ ਨਾ, ਇਹਨਾਂ ਦਾ ਰੇਟ ਡੇਢ ਸੌ ਰੁਪਏ ਕਿਲੋ ਰਹਿਣ ਵਾਲਾ ਦੋਸਤੋ। ਇਦਾਂ ਦਾ ਆਹ ਦੇਖੋ ਟਾਇਰ ਐਮ ਆਰ ਐਫ ਦੇ। ਕਿਉਂ ਬਾਈ ਜੀ, ਮਾਰਕੀਟ ਦੇ ਵਿੱਚੋਂ ਬਹੁਤ ਮਹਿੰਗੇ ਮਿਲਦੇ ਨੇ, ਉਰੇ ਤੁਹਾਨੂੰ ਡੇਢ ਸੌ ਰੁਪਏ ਕਿਲੋ ਸਣੇ ਰਿਮ। ਤੇ ਬਾਕੀ ਇੱਧਰ ਕੈਬਨਾਂ ਦੀ ਤੁਸੀਂ ਦੇਖ ਲਓ, ਇਹ ਪੱਚੀ ਤੀਹ ਹਜ਼ਾਰ ਦਾ ਤੁਹਾਨੂੰ ਕੈਬਨ ਮਿਲ ਜੂਗਾ ਬਿਲਕੁਲ ਐਨ ਓਕੇ ਕੰਡੀਸ਼ਨ ਦੇ ਵਿੱਚ। ਆ ਤੁਹਾਡੇ ਸਾਹਮਣੇ ਕੰਡੀਸ਼ਨਾਂ ਨੇ, ਜਿਹੜੀ ਕੰਡੀਸ਼ਨ ਦੇ ਵਿੱਚ ਸਮਾਨ ਪਿਆ ਉਸੇ ਕੰਡੀਸ਼ਨ ਦੇ ਵਿੱਚ ਤੁਹਾਨੂੰ ਸਮਾਨ ਮਿਲੂਗਾ। ਬਾਕੀ ਜਿਵੇਂ ਕਿਸੇ ਨੂੰ ਵੀ ਆਹ ਛੋਟੇ ਮਿੰਨੀ ਟਰੈਕਟਰ ਨੇ ਜਿਹੜੇ, ਇਹਨਾਂ ਦਾ ਕੋਈ ਪਾਰਟ ਚਾਹੀਦਾ ਹੋਵੇ ਹਨਾ, ਕੋਈ ਸਮਾਨ ਚਾਹੀਦਾ ਤੁਹਾਨੂੰ, ਉਹ ਵੀ ਤੁਹਾਨੂੰ ਉਰੋਂ ਮਿਲ ਜੂਗਾ। ਜੇ ਤੁਸੀਂ ਆਹ ਟਰੈਕਟਰ ਹੀ ਲੈਣਾ ਆ, ਪੂਰਾ ਮਿੰਨੀ ਟਰੈਕਟਰ ਜੇ ਤੁਸੀਂ ਖਰੀਦਣਾ ਚਾਹੁੰਦੇ ਹੋ ਵੀ ਇਹਦਾ ਸਾਨੂੰ ਬਹੁਤ ਸਮਾਨ ਚਾਹੀਦਾ ਹਨਾ, ਉਹ ਤੁਹਾਨੂੰ ਦੋਸਤੋ ਉਰੇ ਇਹ ਵੀ ਬਹੁਤ ਲੈਸ ਰੇਟਾਂ 'ਚ ਮਿਲ। ਬਾਕੀ ਦੋਸਤੋ ਤੁਸੀਂ ਆਹ ਟਰੈਕਟਰ ਦੇਖ ਸਕਦੇ ਹੋ ਮਿੰਨੀ, ਇਹਦਾ ਜਿਹੜਾ ਰੇਟ ਰਹਿਣ ਵਾਲਾ ਇੱਕ ਸੌ ਵੀਹ ਰੁਪਏ ਕਿਲੋ ਦੇ ਹਿਸਾਬ ਨਾਲ ਇਹ ਤੁਹਾਨੂੰ ਟਰੈਕਟਰ ਮਿੰਨੀ ਮਿਲ ਜੂਗਾ ਇੱਕ ਸੌ ਵੀਹ ਰੁਪਏ ਕਿਲੋ। ਜਿਹੜੀ ਕੰਡੀਸ਼ਨ ਦੇ ਵਿੱਚ ਟਰੈਕਟਰ ਹੈਗੇ ਨੇ ਉਸੇ ਕੰਡੀਸ਼ਨ ਦੇ ਵਿੱਚ ਮਿਲਣਗੇ। ਜਿਵੇਂ ਆਹ ਝੋਟਾ ਟਰੈਕਟਰ ਖੜਾ ਹੋਣਾ ਹੈ, ਪਤਾ ਨਹੀਂ ਵੀ ਕਿਹੜਾ ਇਹ, ਇਹ ਮਿਲ ਜੂਗਾ ਤੁਹਾਨੂੰ ਜਿਵੇਂ ਖੜਾ ਹੈ ਸੌ ਰੁਪਏ ਕਿਲੋ ਮਿਲ ਜੂਗਾ। ਇਹ ਸੌ ਰੁਪਏ ਕਿਲੋ ਦੇ ਹਿਸਾਬ ਨਾਲ ਇਹ ਤੁਹਾਨੂੰ ਟਰੈਕਟਰ ਮਿਲ ਜੂਗਾ। ਵਜਨ ਕਰਨਾ ਪਊਗਾ, ਜਿਵੇਂ ਹੈਗਾ ਜਿਹੜੀ ਕੰਡੀਸ਼ਨ 'ਚ ਹੈਗਾ ਉਸੇ ਕੰਡੀਸ਼ਨ 'ਚ ਮਿਲੂਗਾ। ਬਾਕੀ ਦੋਸਤੋ ਉਰੇ ਸਟਾਕ ਆਉਂਦਾ ਰਹਿੰਦਾ, ਕਲੀਅਰ ਹੋ ਜਾਂਦਾ ਆ। ਤੇ ਗੱਲ ਕਰ ਲਈਏ ਲੂਡਰਾਂ ਦੀ, ਤੇ ਬਾਈਆਂ ਦੀ ਬਹੁਤ ਡਿਮਾਂਡ ਆਉਂਦੀ ਸੀ ਵੀ ਲੂਡਰ ਦਿਖਾਓ ਜੀ, ਲੂਡਰ ਲੈਣੇ ਨੇ ਅਸੀਂ ਨੇ। ਆਹ ਤੁਹਾਡੇ ਵਾਸਤੇ ਬਿਲਕੁਲ ਨਵੇਂ ਕੰਡੀਸ਼ਨ ਦੇ ਵਿੱਚ ਲੂਡਰ ਲੈ ਕੇ ਆ ਗਏ। ਤੁਸੀਂ ਦੇਖੋ ਪਹਿਲਾਂ ਤਾਂ ਲੂਡਰਾਂ ਦੀ ਕੰਡੀਸ਼ਨ ਦਿਖਾਓ ਬਾਈ ਜੀ। ਆਹ ਪੈਪਾਂ ਪੂਪਾਂ ਚੈੱਕ ਕਰੋ, ਬਿਲਕੁਲ ਸੀਲਾਂ ਬੰਦ ਨੇ ਐਨ, ਬਿਲਕੁਲ ਸੀਲਡ ਪੂਰਾ। ਤੇ ਇਧਰੋਂ ਆਹ ਇਹਦੀਆਂ ਬਾਕਟਾਂ ਪਈਆਂ ਨੇ। ਤੇ ਇਧਰਲੇ ਪਾਸੇ ਵੀ ਬਾਈ ਜੀ ਆ ਜਾਓ ਮਾੜਾ ਜਿਹਾ। ਬਹੁਤ ਮਿਹਨਤ ਕਰਕੇ ਤੁਹਾਨੂੰ ਵੀਡੀਓ ਬਣਾ ਰਹੇ ਹਾਂ ਦੋਸਤੋ ਤੁਹਾਡੇ ਵਾਸਤੇ, ਵੀ ਤੁਹਾਨੂੰ ਆਉਣ ਦੇ ਵਿੱਚ ਕੋਈ ਮੁਸ਼ਕਲ ਨਾ ਹੋਵੇ, ਤੁਹਾਨੂੰ ਪਹਿਲਾਂ ਹੀ ਸਮਾਨ ਤੁਹਾਡੇ ਅੱਖਾਂ ਨੂੰ ਦਿਖਿਆ ਹੋਵੇ। ਆਹ ਚੈੱਕ ਕਰੋ ਤੁਸੀਂ ਪੈਪਾਂ ਪੂਪਾਂ ਐਨ ਬਿਲਕੁਲ ਮੈਂ ਕਹਿੰਦਾ ਡਨ ਆ, ਓਕੇ ਪੂਰਾ। ਤੇ ਇੱਧਰ ਵੀ ਪਏ ਨੇ ਦੋਸਤੋ। ਜਿਹੜਾ ਇਹਨਾਂ ਦਾ ਰੇਟ ਥੋੜਾ ਜਿਹਾ ਤੁਹਾਨੂੰ ਐਨ ਪੂਰਾ ਦੱਸਾਂਗੇ, ਪੂਰੀ ਵੀਡੀਓ ਦੇਖੀ ਜਾਓ। ਲੂਡਰ ਦੇਖੋ ਪਹਿਲਾਂ, ਵੱਡਾ ਲੂਡਰ ਆ ਇਹ। ਬਾਈ ਜੀ ਚੈੱਕ ਕਰਾ ਦਿਓ ਇਹਦਾ ਸਮਾਰ ਕੇ ਮਾੜਾ ਜਿਹਾ। ਤੇ ਦੋਸਤੋ ਦੇਖ ਸਕਦੇ ਹੋ ਤੁਸੀਂ ਵੱਡੇ ਲੂਡਰ ਨੇ ਇਹ, ਵੱਡੇ ਜੈਕ ਲੱਗੇ ਹੋਏ ਨੇ, ਵੱਡਾ ਇਹਨਾਂ ਨਾਲ ਡਿਸਟ੍ਰੀਬਿਊਟਰ ਮਿਲੂਗਾ ਤੁਹਾਨੂੰ ਪੂਰਾ। ਬੰਦ ਪੇਟੀਆਂ ਦੇ ਵਿੱਚ ਪੈਕਿੰਗ ਆਉਂਦੀ ਆ, ਬੰਦ ਪੇਟੀਆਂ ਹੀ ਮਿਲਣਗੀਆਂ, ਜਿਹਦਾ ਰੇਟ ਰਹਿਣ ਵਾਲਾ ਡੇਢ ਸੌ ਰੁਪਏ ਕਿਲੋ। ਇਹ ਵੱਡੇ ਲੂਡਰ ਦਾ ਦੱਸ ਰਿਹਾ ਮੈਂ, ਵਿੱਚੇ ਡਰਾਵਾਲ ਹੋਊਗੀ ਇਹਦੇ। ਆ ਦੇਖ ਸਕਦੇ ਹੋ ਇੱਧਰ ਡਰਾਵਾਲਾਂ ਪਈਆਂ ਨੇ ਤੇ ਵਿੱਚੇ ਇਹਦੀ ਪੂਰੀ ਬਾਕਟ, ਮਤਲਬ ਪੂਰਾ ਕੰਪਲੀਟ ਤੁਹਾਨੂੰ ਇਹ ਡੇਢ ਸੌ ਰੁਪਏ ਕਿਲੋ ਮਿਲੂਗਾ। ਤਕਰੀਬਨ ਤੁਹਾਨੂੰ ਅਸੀਂ ਅੰਦਾਜ਼ਾ ਦੱਸ ਸਕਦੇ ਹਾਂ ਵੀ ਇਹਦਾ ਵਜਨ ਜਿਹੜਾ ਟੋਟਲ ਤੁਹਾਨੂੰ ਇੱਕ ਲੱਖ ਪੈਂਤੀ ਤੋਂ ਲੈ ਕੇ ਡੇਢ ਲੱਖ ਦੇ ਵਿੱਚ ਵਿੱਚ ਇਹ ਲੂਡਰ ਪਊਗਾ ਵੱਡੇ ਵਾਲਾ। ਤੇ ਬਸ ਉਸ ਤੋਂ ਬਾਅਦ ਤੁਹਾਨੂੰ ਛੋਟਾ ਲੂਡਰ ਵੀ ਦਿਖਾਉਂਦੇ ਆ, ਜਿਹੜਾ ਇਹਦਾ ਰੇਟ ਰਹਿਣ ਵਾਲਾ ਦੋਸਤੋ ਇੱਕ ਲੱਖ ਪੈਂਤੀ ਤੋਂ ਲੈ ਕੇ ਡੇਢ ਕੁ ਲੱਖ ਰੁਪਏ ਦੇ ਵਿੱਚ ਵਿੱਚ ਤੁਹਾਨੂੰ ਪੂਰਾ ਕੰਪਲੀਟ ਲੂਡਰ ਮਿਲ ਜੂ ਮਿਲ ਜੂਗਾ ਇਹ। ਉਸ ਤੋਂ ਬਾਅਦ ਆ ਗਿਆ ਆਹ ਟਰੈਕਟਰ। ਬਾਈ ਜੀ ਇਹਦੇ ਵੀ ਨਿਗਾਹ ਮਰਾ ਦਿਓ ਮਾੜੀ ਜੀ।
ਤੇ ਇਹ ਟਰੈਕਟਰ ਤੁਹਾਨੂੰ ਪਹਿਲਾਂ ਇਹਦਾ ਰੇਟ ਸੀ ਡੇਢ ਸੌ ਰੁਪਏ ਕਿਲੋ, ਤੇ ਇਸ ਟਾਈਮ ਹੁਣ ਹੈਗਾ ਸੌ ਰੁਪਏ ਕਿਲੋ। ਬਾਈ ਉਹਨਾਂ ਨੇ ਕਰਤਾ, ਸਟਾਕ ਨੂੰ ਕਲੀਅਰ ਕਰਨਾ ਆ। ਕਲੀਅਰ ਕਰਨ ਕਰਕੇ ਇਹਦਾ ਰੇਟ ਇਸ ਟਾਈਮ ਸੌ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਤੁਹਾਨੂੰ ਇਹ ਟਰੈਕਟਰ ਮਿਲ ਜੂਗਾ। ਉਸ ਤੋਂ ਬਾਅਦ ਬਾਈ ਜੀ ਆਹ ਚੀਜ਼ ਦਿਖਾਓ ਬਾਈਆਂ ਨੂੰ, ਲੈ ਸਾਫ਼ ਕਰਕੇ ਦਿਖਾ ਦਈਏ। ਲਓ ਜੀ, ਚੈੱਕ ਕਰੋ ਟਾਇਰ ਤੋਂ, B K T company ਦੇ ਬਿਲਕੁਲ ਓਕੇ ਕੰਡੀਸ਼ਨ 'ਚ ਟਾਇਰ ਨੇ, ਬਿਲਕੁਲ ਨਵੇਂ ਟਾਇਰ ਐਨ ਪੂਰੇ। ਤੇ ਤੁਹਾਨੂੰ ਇਹ ਦੋਸਤੋ ਬਹੁਤ ਲੈਸ ਰੇਟਾਂ 'ਚ ਲੱਗ ਜਾਣਗੇ, ਜਿਹਦਾ ਰੇਟ ਰਹਿਣ ਵਾਲਾ ਸਣੇ ਰਿਮ ਆ। ਬਾਈ ਜੀ ਇਹ ਦਿਖਾਓ ਗੁੱਡੀਆਂ ਵੱਡੀਆਂ, ਦੇਖੋ ਤੁਸੀਂ ਗੁੱਡੀਆਂ ਦੇਖੋ ਕਿੱਡੀਆਂ ਕਿੱਡੀਆਂ ਮੋਟੀਆਂ ਨੇ, ਜਿੱਡਾ ਮਰਜ਼ੀ ਸਾਈਜ਼ ਲੈ ਲਓ ਟਾਇਰ ਦਾ। ਤੇ ਇਹਦਾ ਰੇਟ ਸਣੇ ਰਿਮ ਡੇਢ ਸੌ ਰੁਪਏ ਕਿਲੋ ਦੇ ਪ੍ਰਤੀ ਹਿਸਾਬ ਨਾਲ ਤੁਹਾਨੂੰ ਮਿਲ ਜੂਗਾ, ਡੇਢ ਸੌ ਰੁਪਏ ਕਿਲੋ। ਜੇ ਤੁਸੀਂ ਰਿਮ ਨਹੀਂ ਲੈਣਾ ਚਾਹੁੰਦੇ, ਮੰਨ ਲਓ ਰਿਮ ਤੁਹਾਡੇ ਲਵੇ ਹੈਗੇ ਨੇ, ਤਾਂ ਇਹ ਤੁਹਾਨੂੰ ਮਿਲ ਜੂਗਾ ਦੋ ਸੌ ਰੁਪਏ ਕਿਲੋ। ਤੇ ਉਸ ਤੋਂ ਬਾਅਦ ਆਹ ਲੂਡਰ ਇੱਧਰ ਦੇਖ ਸਕਦੇ ਹੋ ਕਿੰਨਾ ਸਟਾਕ ਪਿਆ ਦੋਸਤੋ। ਜਿਹੜੇ ਛੋਟੇ ਲੂਡਰ ਨੇ ਮੰਨ ਲਓ ਇਹਨਾਂ ਦੇ ਵਿੱਚ, ਅੱਗੇ ਦਿਖਾ ਦਿਓ ਬਾਈ ਜੀ। ਤੇ ਆਹ ਛੋਟੇ ਲੂਡਰ ਪਏ ਨੇ ਇੱਧਰਲੇ ਪਾਸੇ, ਆਹ ਇਹ ਵਾਲਾ ਲੂਡਰ ਤੁਹਾਨੂੰ ਤਕਰੀਬਨ ਪੂਰਾ ਕੰਪਲੀਟ ਇੱਕ ਲੱਖ ਰੁਪਏ ਦਾ ਪੈ ਜਾਊਗਾ, ਪੂਰਾ ਕੰਪਲੀਟ ਵਿੱਚ ਮਤਲਬ ਸਾਰਾ ਸਮਾਨ ਇਹਦਾ ਜਿੰਨਾ ਵੀ ਸਮਾਨ ਹੁੰਦਾ, ਇੱਕ ਲੱਖ ਰੁਪਏ ਦਾ ਪੂਰਾ ਛੋਟਾ ਲੂਡਰ ਪਊਗਾ। ਦੇਖੋ ਜੀ, ਪੈਪਾਂ ਹਜੇ ਸੀਲਡ ਨੇ ਪੂਰੀਆਂ, ਬਿਲਕੁਲ ਫਰੈਸ਼ ਪੀਸ ਨੇ, ਨਵੇਂ ਪੀਸ ਨੇ, ਅਨਯੂਜ਼ ਪੀਸ ਨੇ। ਇਹ ਤਕਰੀਬਨ ਬਾਈ ਉਹਨਾਂ ਨੇ ਸਟਾਕ ਚੱਕਿਆ ਹੁੰਦਾ ਆ। ਜੇ ਸਟਾਕ ਕਲੀਅਰ ਹੋ ਗਿਆ ਦੋਸਤੋ, ਉਸ ਤੋਂ ਬਾਅਦ ਵਾਲਾ ਨਵਾਂ ਸਟਾਕ ਆ ਗਿਆ ਤਾਂ ਉਹਦਾ ਰੇਟ ਅਲੱਗ ਹੋਊਗਾ। ਇਸ ਟਾਈਮ ਜਿਹੜਾ ਸਟਾਕ ਉਰੇ ਅਵੇਲੇਬਲ ਆ, ਇਸ ਟਾਈਮ ਹਾਜ਼ਰ ਪਿਆ ਸਮਾਨ, ਉਹਦੇ ਰੇਟ ਤੁਹਾਨੂੰ ਦੱਸ ਰਹੇ ਆ। ਉਸ ਤੋਂ ਬਾਅਦ ਆਹ ਟਾਇਰ ਦੇਖ ਲਓ ਅਠਾਰਾਂ ਚਾਰ ਦੇ, ਦਿਖਾਓ ਜੀ ਇਹਦਾ ਟਾਇਰ ਅਠਾਰਾਂ ਚਾਰ ਦੇ ਨੇ, ਇਹ ਵੀ B K T company ਦੇ ਨੇ, ਵੱਡੇ ਟਾਇਰ ਨੇ, ਵਧੀਆ ਟਾਇਰ ਨੇ। ਇਹਦਾ ਰੇਟ ਵੀ ਤੁਹਾਨੂੰ ਜੇ ਰਿਮ ਲੈਂਦੇ ਹੋ ਤਾਂ ਡੇਢ ਸੌ ਰੁਪਏ ਕਿਲੋ ਪੈ ਜਾਊਗਾ, ਨਹੀਂ ਇਹਦਾ ਰੇਟ ਵੀ ਦੋ ਸੌ ਰੁਪਏ ਕਿਲੋ ਰਹਿਣ ਵਾਲਾ ਦੋਸਤੋ। ਤੇ ਉਸ ਤੋਂ ਬਾਅਦ ਵੀ ਉਸ ਬਾਈ ਜੀ ਸਾਹਮਣੇ ਜ਼ੂਮ ਮਾਰ ਦਿਓ ਮਾੜਾ ਜਿਹਾ, ਉਹ ਸਾਹਮਣੇ ਦੇਖੋ ਤੁਸੀਂ ਟਾਇਰਾਂ ਦੀਆਂ ਗੱਡੀਆਂ ਆ ਰਹੀਆਂ ਨੇ ਤੇ ਗੱਡੀਆਂ ਰਹੀਆਂ ਨੇ ਆ ਰਹੀਆਂ ਨੇ। ਜਿਹੜਾ ਜਿਹੜਾ ਸਟਾਕ ਆਈ ਜਾਂਦਾ ਕਲੀਅਰ ਹੋਈ ਜਾਂਦਾ। ਉਸ ਤੋਂ ਬਾਅਦ ਕੋਈ ਰੇਟ ਹੋਰ ਹੋ ਸਕਦਾ ਆ, ਹਨਾ। ਅੱਜ ਰੇਟ ਇਹਦਾ ਇਹ ਆ, ਕੱਲ ਨੂੰ ਜੇ ਨਵਾਂ ਸਟਾਕ ਆ ਗਿਆ ਤਾਂ ਉਹਦਾ ਰੇਟ ਵੱਖਰਾ ਹੋਊਗਾ। ਜਿਵੇਂ ਆਹ ਦੇਖ ਸਕਦੇ ਹੋ ਬਾਈ ਜੀ ਟਰੈਕਟਰ ਕੱਸ ਰਹੇ ਨੇ, ਲੈ ਕੇ ਜਾਣਾ ਕਿਸੇ ਨੇ, ਇਹਦਾ ਜਿਹੜਾ ਜਿਹੜਾ ਸਮਾਨ ਆ ਤੁਹਾਨੂੰ ਐਵੇਂ ਟਰੈਕਟਰ ਬਾਈ ਹੁਣੀ ਉਰੇ ਜੋਖ ਕੇ ਤਿਆਰ ਕਰਕੇ ਦੇ ਦੇਣਗੇ। ਬਹੁਤ ਸੋਹਣਾ ਕਾਰੋਬਾਰ ਆ ਬਾਈਆਂ ਦਾ ਉਰੇ ਫੋਕਲ ਪੁਆਇੰਟ ਦੇ ਵਿੱਚ ਆ। ਜਿਵੇਂ ਆਹ ਟਰੈਕਟਰ ਮਿੰਨੀ ਕਿਸੇ ਨੇ ਖਰੀਦਿਆ ਬਾਈ ਨੇ, ਇਹ ਉਰੋਂ ਹੁਣ ਜਾਊਗਾ, ਜਿਹੜੀ ਕੰਡੀਸ਼ਨ ਦੇ ਵਿੱਚ ਹੈਗਾ ਉਸੇ ਕੰਡੀਸ਼ਨ ਦੇ ਵਿੱਚ ਤੁਹਾਨੂੰ ਮਿਲ ਜਾਣਗੇ। ਬਾਕੀ ਆ ਟਾਇਰਾਂ ਦੀ ਇੱਧਰ ਦੇਖ ਸਕਦੇ ਹੋ ਕੰਡੀਸ਼ਨ, ਕਿੰਨੇ ਟਾਇਰ ਉਰੇ ਪਏ ਨੇ। ਜਿਵੇਂ ਆਹ ਦੇਖ ਸਕਦੇ ਹੋ B K T ਦਾ ਵੱਡਾ ਟਾਇਰ ਬਾਈ ਜੀ ਦਿਖਾਓ, ਇਹ ਹੈਗਾ ਚਾਰ ਸੌ ਸੱਠ ਪਚਾਸੀ ਆਰ ਚੌਂਤੀ, ਹਨਾ। ਤੇ ਇਹ ਤਕਰੀਬਨ ਇਹੀ ਤੁਹਾਨੂੰ ਜਿਵੇਂ ਜਿਹੜੀ ਕੰਡੀਸ਼ਨ ਦੇ ਵਿੱਚ ਹੈਗਾ ਆ ਦੋ ਸੌ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਪਊਗਾ। ਨਹੀਂ, ਦੋ ਸੌ ਪਹਿਲਾਂ ਸੀ ਦੋਸਤੋ, ਡੇਢ ਸੌ ਰੁਪਏ ਕਿਲੋ ਪੈ ਜਾਊਗਾ ਸਣੇ ਰਿਮ। ਜੇ ਤੁਸੀਂ ਇਕੱਲਾ ਟਾਇਰ ਲੈਣਾ ਚਾਹੁੰਦੇ ਹੋ ਤਾਂ ਦੋ ਸੌ ਰੁਪਏ ਕਿਲੋ ਮਿਲੂਗਾ। ਜੇ ਆ ਵਿਦਆਊਟ ਰਿਮ ਜਿਵੇਂ ਹੈਗਾ ਇਸ ਟਾਈਮ ਮੌਜੂਦਾ ਤਾਂ ਉਸ ਹਿਸਾਬ ਨਾਲ ਤੁਹਾਨੂੰ ਡੇਢ ਸੌ ਰੁਪਏ ਕਿਲੋ। ਜੇ ਤੁਸੀਂ ਆ ਰਿਮ ਨਹੀਂ ਲੈਣਾ, ਰਿਮ ਤੁਹਾਡੇ ਲਵੇ ਹੈਗਾ ਤਾਂ ਡੇਢ ਸੌ ਰੁਪਏ ਕਿਲੋ ਪਊਗਾ। ਤੇ ਆਜੋ ਬਾਈ ਜੀ, ਆਹ ਵੀ ਟਾਇਰ ਮਰਾਓ ਨਿਗਾਹ ਤੁਸੀਂ, ਕਿੰਨੇ ਸੋਹਣੇ ਕੰਡੀਸ਼ਨ ਦੇ ਵਿੱਚ ਨਵੇਂ ਟਾਇਰ ਆਏ ਨੇ, B K T company ਦੇ ਟਾਇਰ ਆਏ ਨੇ, ਬਿਲਕੁਲ ਫਰੈਸ਼ ਮਾਲ ਆ, ਨਵਾਂ ਮਾਲ ਆ। ਆ ਦੇਖ ਸਕਦੇ ਹੋ ਹਜੇ ਕੁੰਬਲਾਂ ਜਿਹੀਆਂ ਉੱਪਰੇ ਨੇ, ਦੇਖੋ ਬਾਈ ਜੀ, ਹਨਾ।
ਕੰਪਨੀ ਦੀਆਂ ਮੋਹਰਾਂ ਲੱਗੀਆਂ ਹੋਈਆਂ ਨੇ, ਬਿਲਕੁਲ ਫਰੈਸ਼ ਪੀਸ, ਨਵਾਂ ਮਾਲ ਆ। ਤੇ ਇਹਨਾਂ ਦਾ ਰੇਟ ਵੀ ਸਣੇ ਰਿਮ ਡੇਢ ਸੌ ਰੁਪਏ ਕਿਲੋ, ਜੇ ਤੁਸੀਂ ਰਿਮ ਤੁਹਾਡੇ ਲਵੇ ਹੈਗੇ ਨੇ ਤਾਂ ਦੋ ਸੌ ਰੁਪਏ ਕਿਲੋ ਮਿਲਣਗੇ। ਇਧਰੋਂ ਵੀ ਦਿਖਾ ਦਿਓ ਜੀ, ਗੱਡੀ ਤੇ ਨਿਗਾਹ ਮਰਾ ਦਿਓ ਮਾੜੀ ਜੀ। ਤੇ ਆ ਟਿਊਬਾਂ ਟਾਬਾਂ ਜੇ ਚਾਹੀਦੀਆਂ ਨੇ, ਉਹ ਵੀ ਬਾਈ ਹੁਣਾਂ ਲਵੇ ਉਰੇ ਪਈਆਂ ਹੁੰਦੀਆਂ ਨੇ। ਤੇ ਇਸ ਤੋਂ ਬਾਅਦ ਬਾਈ ਜੀ ਆ ਵੀ ਦਿਖਾ ਦਿਓ, ਆ ਸਾਹਮਣੇ ਛੋਟਾ ਲੋਡਰ ਪਿਆ ਜਿਹੜਾ, ਇਹਦਾ ਰੇਟ ਵੀ ਰਹਿਣ ਵਾਲਾ ਜੀ ਇੱਕ ਲੱਖ ਰੁਪਈਆ। ਤੁਸੀਂ ਲੋਡਰ ਦੇਖ ਸਕਦੇ ਹੋ, ਪੂਰਾ ਕੰਪਲੀਟ ਤੁਹਾਨੂੰ ਮਿਲ ਜੂਗਾ, ਜਿਵੇਂ ਇਹਦੀ ਆ ਬਾਕਟ ਵੀ ਨਾਲ ਮਿਲ ਜੂਗੀ, ਇੱਧਰ ਪਈ ਆ। ਤੇ ਇਹ ਸਾਰਾ ਵਿੱਚ ਸਾਰਾ ਇਨਕਲੂਡ ਤੁਹਾਨੂੰ ਪੂਰਾ ਇੱਕ ਲੱਖ ਰੁਪਏ ਦਾ ਸਾਰਾ ਸਮਾਨ ਦੋ ਛੋਟੇ ਲੋਡਰ ਦਾ ਮਿਲ ਜੂਗਾ ਇੱਕ ਲੱਖ ਰੁਪਏ 'ਚ। ਤੇ ਇਸ ਤੋਂ ਬਾਅਦ ਆ ਗਿਆ ਬਾਈ ਜੀ ਇੱਧਰ ਆਹ ਲੋਡਰ, ਇਹ ਮਿਲ ਜੂਗਾ ਤੁਹਾਨੂੰ ਡੇਢ ਸੌ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ, ਤਕਰੀਬਨ ਇੱਕ ਲੱਖ ਪੈਂਤੀ ਤੋਂ ਲੈ ਕੇ ਡੇਢ ਲੱਖ ਤੇ ਇੱਕ ਲੱਖ ਸੱਠ ਤੱਕ ਇਹਦਾ ਰੇਟ ਪਹੁੰਚ ਸਕਦਾ ਆ। ਉਸ ਤੋਂ ਬਾਅਦ ਤੁਸੀਂ ਸੀਟਾਂ ਲੈਣੀਆਂ ਨੇ, ਸੀਟਾਂ ਤੁਸੀਂ ਉਰੇ ਆ ਕੇ ਜਿੱਦਾਂ ਦੀ ਤੁਸੀਂ ਡਿਜ਼ਾਈਨ ਲੈਣਾ ਚਾਹੁੰਦੇ ਹੋ ਹਨਾ ਬਾਈ ਜੀ, ਸੀਟਾਂ ਦਿਖਾ ਦਿਓ ਮਾੜੀ ਜਿਹੀਆਂ, ਜਿੱਦਾਂ ਦਾ ਤੁਸੀਂ ਸਮਾਨ ਲੈਣਾ ਚਾਹੁੰਦੇ ਹੋ ਉਸ ਤਰ੍ਹਾਂ ਦਾ ਉਰੇ ਮਿਲ ਜੂਗਾ, ਵਧੀਆ, ਘਟੀਆ, ਨਾਰਮਲ, ਜਿੱਦਾਂ ਦਾ ਵੀ ਤੁਸੀਂ ਲੈਣਾ ਚਾਹੁੰਦੇ ਹੋ। ਦੇਖੋ ਜੀ, ਇੱਧਰ ਹੋਰ ਵੀ ਬਹੁਤ ਜ਼ਿਆਦਾ ਸਟਾਕ ਪਿਆ, ਤੁਸੀਂ ਉਰੇ ਵਿਜ਼ਿਟ ਕਰ ਸਕਦੇ ਹੋ ਬਾਈਆਂ ਲਵੇ। ਤੇ ਇੱਧਰ ਦਿਖਾ ਦਿਓ ਜੀ, ਬਹੁਤ ਸਟਾਕ ਪਿਆ, ਜਿੰਨੀਆਂ ਮਰਜ਼ੀ ਤੁਸੀਂ ਟਰੈਕਟਰਾਂ ਦੀਆਂ ਸੀਟਾਂ ਲੈ ਸਕਦੇ ਹੋ ਬਿਲਕੁਲ ਲੈਸ ਰੇਟਾਂ ਦੇ ਉੱਪਰ। ਤੇ ਬਾਈ ਜੀ ਆ ਟਾਇਰ ਚੈੱਕ ਕਰੋ ਤੁਸੀਂ, ਲੈ ਦੇਖੋ ਕਿੰਨਾ ਸੋਹਣਾ ਟਾਇਰ ਆ ਹਨਾ, ਬਿਲਕੁਲ ਨਵਾਂ ਪੀਸ ਪਿਆ, ਆਹ ਦੇਖ ਸਕਦੇ ਹੋ ਹਨਾ, ਬਿਲਕੁਲ ਫਰੈਸ਼ ਪੀਸ ਆ, ਕੰਪਨੀ B K T ਦਾ ਟਾਇਰ ਆ ਇਹ ਜੀ, ਮੋਹਰਾਂ ਲੱਗੀਆਂ ਮੈਨੇ, ਬਿਲਕੁਲ ਫਰੈਸ਼ ਮਾਲ ਹੋਊਗਾ। ਤੇ ਜਿਹਦਾ ਜਿਹੜਾ ਇਹਦਾ ਰੇਟ ਰਹਿਣ ਵਾਲਾ ਦੋਸਤੋ, ਰਿਮ ਨਾਲ ਤੁਹਾਨੂੰ ਡੇਢ ਸੌ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਮਿਲ ਜੂਗਾ। ਤੇ ਜੇ ਤੁਸੀਂ ਨੇ ਇਕੱਲਾ ਟਾਇਰ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਦੋ ਸੌ ਰੁਪਏ ਕਿਲੋ ਇਹ ਇਕੱਲਾ ਟਾਇਰ ਮਿਲ ਜੂਗਾ। ਬਾਕੀ ਇੱਧਰ ਬਾਈ ਜੀ ਦਿਖਾ ਦਿਓ ਤੁਸੀਂ, ਤੁਸੀਂ ਟਾਇਰ ਦੇਖੋ ਅਪੋਲੋ ਕੰਪਨੀ ਦੇ ਬਾਈ ਜੀ, ਬਾਰਾਂ ਚਾਰ ਚੌਵੀ ਦੇ ਅਪੋਲੋ ਕੰਪਨੀ ਦੇ, ਬਿਲਕੁਲ ਫਰੈਸ਼ ਮਾਲ ਹੋਊਗਾ। ਤੇ ਇਹਦਾ ਰੇਟ ਵੀ ਜੇ ਰਿਮ ਨਾਲ ਲੈਣਾ ਤਾਂ ਤੁਹਾਨੂੰ ਡੇਢ ਸੌ ਰੁਪਏ ਕਿਲੋ, ਵਿਦਆਊਟ ਰਿਮ ਦੋ ਸੌ ਰੁਪਏ ਕਿਲੋ, ਜਿਹਦਾ ਰੇਟ ਪਹਿਲਾਂ ਸੀ ਢਾਈ ਸੌ ਰੁਪਏ ਕਿਲੋ। ਆਹ ਦੇਖੋ ਬਾਈ ਜੀ, ਸਟਾਕ ਦਿਖਾ ਦਿਓ ਕਰਾਂ ਸਾਰਾ। ਬਾਈ ਜੀ ਸਟਾਕ ਭਰਪੂਰ ਪਿਆ ਉਰੇ, ਜਦੋਂ ਮਰਜ਼ੀ ਆਓ, ਜਿੰਨਾ ਸਟਾਕ ਉਰੇ ਪਿਆ ਉਹ ਰੇਟ ਅੱਜ ਦੇ ਨੇ ਦੋਸਤੋ ਹਨਾ। ਜੇ ਪੰਜ ਦਸ ਦਿਨਾਂ 'ਚ ਵਿਕ ਗਿਆ, ਸਟਾਕ ਕਲੀਅਰ ਹੋ ਗਿਆ, ਤਾਂ ਉਸ ਤੋਂ ਬਾਅਦ ਰੇਟ ਜਿਹੜੇ ਨਿਕਲਣਗੇ ਉਹ ਰੇਟ ਹੋਣਗੇ। ਜਿੰਨਾ ਸਟਾਕ ਸਾਡੇ ਲਵੇ ਉਰੇ ਹਾਜ਼ਰ ਪਿਆ ਇਸ ਟਾਈਮ, ਬਾਈ ਜੀ ਉਹ ਗੱਡੀ ਦਿਖਾ ਦਿਓ, ਉਤਰ ਰਹੀ ਹੈ ਨਾ, ਜਿੰਨਾ ਸਟਾਕ ਸਾਡੇ ਲਵੇ ਪਿਆ ਉਰੇ ਗੋਡਾਊਨ ਦੇ ਵਿੱਚ ਓਨਾ ਰੇਟ ਓਨੀ ਅਸੀਂ ਕਹਿ ਰਹੇ ਹਾਂ ਵੀ ਡੇਢ ਸੌ ਰੁਪਏ ਕਿਲੋ ਸਣੇ ਰਿਮ। ਤੇ ਜੇ ਤੁਸੀਂ ਰਿਮ ਨਹੀਂ ਲੈਣਾ ਚਾਹੁੰਦੇ ਤਾਂ ਦੋ ਸੌ ਰੁਪਏ ਕਿਲੋ। ਜਿੰਨਾ ਸਟਾਕ ਪਿਆ ਉਹ ਓਨੇ ਟਾਈਮ ਤੱਕ ਅਸੀਂ ਇਹ ਰੇਟ ਦੇ ਸਕਦੇ ਹਾਂ। ਜੇ ਉਸ ਤੋਂ ਬਾਅਦ ਨਵਾਂ ਸਟਾਕ ਆ ਗਿਆ ਤਾਂ ਨਵੇਂ ਰੇਟ ਹੋਣਗੇ, ਉਹਦੀ ਵੀਡੀਓ ਦੁਬਾਰਾ ਅਪਲੋਡ ਕਰ ਦਾਂਗੇ। ਤੇ ਵੀਡੀਓ ਜੇ ਚੰਗੀ ਲੱਗੀ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਾਡੇ ਨੂੰ ਸਬਸਕ੍ਰਾਈਬ ਕਰ ਲਓ। ਜਿਹੜੇ ਨਵੇਂ ਵੀਰ ਆਏ ਨੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਘੰਟੀ ਦਾ ਬਟਨ ਦੱਬ ਲਓ, ਆਉਣ ਵਾਲੀਆਂ ਜਿਹੜੀਆਂ ਵੀ ਵੀਡੀਓ ਨੇ ਤੁਹਾਡੇ ਤੱਕ ਪਹਿਲਾਂ ਪਹੁੰਚਦੀਆਂ ਰਹਿਣਗੀਆਂ। ਤੇ ਇਸੇ ਤਰ੍ਹਾਂ ਆਪਾਂ ਤੁਹਾਡੇ ਵਾਸਤੇ ਦੋਸਤੋ ਨਵੀਂ ਨਵੀਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ ਜੀ।
ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਸਟਾਕ ਚੈੱਕ ਕਰ ਲਓ। ਮੇਰੇ ਪਿਛਲੇ ਪਾਸੇ ਇੱਧਰ ਸਟਾਕ, ਗੱਡੀਆਂ, ਲੂਡਰ, ਸਾਰਾ ਕੁਝ ਹੀ ਉਰੇ ਤੁਹਾਨੂੰ ਇੱਕ ਜਗ੍ਹਾ ਤੇ ਮਿਲ ਜੂਗਾ। ਕਿਸੇ ਵੀ ਵੀਰ ਨੇ ਕੋਈ ਟਾਇਰ ਪਾਉਣੇ ਚਾਹੁੰਦਾ ਟਰੈਕਟਰ ਦੇ ਜਾਂ ਕੰਬਾਈਨ ਦੇ, ਕਿਸੇ ਵੀ ਚੀਜ਼ ਦੇ, ਛੋਟੇ ਟਾਇਰ ਤੋਂ ਲੈ ਕੇ ਵੱਡੇ ਟਾਇਰ ਤੱਕ ਉਰੇ ਤੁਹਾਨੂੰ ਸਾਰੇ ਟਾਇਰ ਮਿਲ ਜਾਣਗੇ, ਕਿਸੇ ਵੀ ਤਰ੍ਹਾਂ ਦਾ ਲੈਣਾ ਹੋਵੇ, ਕਿਸੇ ਵੀ ਕੰਪਨੀ ਦਾ ਲੈਣਾ ਹੋਵੇ। ਤੇ ਉਸ ਤੋਂ ਬਾਅਦ ਤੁਹਾਨੂੰ ਟਰੈਕਟਰ ਮਿਲ ਜਾਣਗੇ। ਵੱਡਾ ਟਰੈਕਟਰ ਆ ਜਿਵੇਂ ਬਾਈ ਜੀ ਦਿਖਾ ਦਿਓ ਮਾੜਾ ਜ਼ੂਮ ਕਰਕੇ, ਆ ਵੱਡਾ ਟਰੈਕਟਰ ਖੜੇ ਨੇ ਜਿਹੜੇ, ਇਹਦਾ ਰੇਟ ਰਹਿਣ ਵਾਲਾ ਸੌ ਰੁਪਏ ਕਿਲੋ। ਪਹਿਲਾਂ ਰੇਟ ਸੀ ਇਹਦਾ ਡੇਢ ਸੌ ਰੁਪਏ ਕਿਲੋ ਤੇ ਰੇਟ ਘਟਾ ਕੇ ਸੌ ਰੁਪਏ ਕਿਲੋ ਕਰਤਾ। ਸਟਾਕ ਨੂੰ ਕਲੀਅਰ ਕਰਨਾ ਆ, ਰੇਟਾਂ ਦੇ ਵਿੱਚ ਸਾਰਿਆਂ 'ਚ ਫਰਕ ਪੈ ਗਿਆ ਦੋਸਤੋ। ਜਿਹੜਾ ਮਿੰਨੀ ਟਰੈਕਟਰ ਆ ਉਹ ਪਿੱਛੇ ਖੜੇ ਨੇ ਛੋਟੇ ਟਰੈਕਟਰ, ਕਿਸੇ ਨੇ ਬਾਗਬਾਨੀ ਵਾਸਤੇ ਲੈਣਾ ਹੋਵੇ, ਕਿਸੇ ਨੇ ਬਾਗ ਛੋਟਾ, ਕੋਈ ਕੋਈ ਛੋਟਾ ਜ਼ਿਮੀਂਦਾਰ ਆ ਜਾਂ ਕਿਸੇ ਵੀ ਛੋਟੇ ਟਰੈਕਟਰ ਲੈਣਾ ਆ ਤਾਂ ਉਹ ਪਿੱਛੇ ਖੜੇ ਨੇ, ਇੱਕ ਸੌ ਵੀਹ ਰੁਪਏ ਕਿਲੋ ਪੈ ਜਾਊਗਾ ਉਹ।
ਤਕਰੀਬਨ ਅੱਸੀ ਹਜ਼ਾਰ, ਨੱਬੇ ਹਜ਼ਾਰ, ਲੱਖ ਦੇ ਏੜ ਗੇੜ।
ਇਹ ਟਰੈਕਟਰ ਤੁਹਾਨੂੰ ਇੱਕ ਲੱਖ ਵੀਹ ਦੇ ਜੋਖ ਕੇ ਮਿਲੂਗਾ, ਇੱਕ ਸੌ ਵੀਹ ਰੁਪਏ ਕਿਲੋ। ਉਸ ਤੋਂ ਬਾਅਦ ਆ ਲੂਡਰ ਨੇ ਤੁਹਾਡੇ ਪਿੱਛੇ ਬਾਈ ਜੀ ਖੜੇ ਨੇ, ਜਿਹੜਾ ਇਹਨਾਂ ਦਾ ਰੇਟ ਰਹਿਣ ਵਾਲਾ ਹੈ ਦੋਸਤੋ, ਇਹ ਤਕਰੀਬਨ ਜਿਹੜਾ ਛੋਟਾ ਲੂਡਰ ਆ ਉਹ ਇੱਕ ਲੱਖ ਰੁਪਏ ਦਾ ਪਊਗਾ, ਜਿਹੜਾ ਵੱਡਾ ਲੂਡਰ ਆ ਉਹਦਾ ਰੇਟ ਰਹਿਣ ਵਾਲਾ ਆ ਡੇਢ ਸੌ ਰੁਪਏ ਕਿਲੋ। ਤਕਰੀਬਨ ਇੱਕ ਲੱਖ ਵੀਹ ਤੋਂ ਲੈ ਕੇ ਇੱਕ ਲੱਖ ਸੱਠ, ਡੇਢ ਲੱਖ ਦੇ ਵਿੱਚ ਵਿੱਚ ਇਹ ਵੱਡਾ ਲੂਡਰ ਪੈ ਜਾਊਗਾ ਤੁਹਾਨੂੰ। ਬਾਕੀ ਇਹਦੇ ਟਾਇਰ ਦੇਖ ਸਕਦੇ ਹੋ, ਨਵੇਂ ਤੋਂ ਨਵੇਂ ਉਰੇ ਸਟਾਕ ਆਉਂਦਾ ਰਹਿੰਦਾ ਆ ਸਮੇਂ ਦੇ ਹਿਸਾਬ ਨਾਲ। ਜਿਵੇਂ ਅੱਜ ਅੱਜ ਦੀ ਤੁਹਾਨੂੰ ਲਾਈਵ ਵੀਡੀਓ ਦਿਖਾ ਰਹੇ ਆ ਆਪਾਂ ਰਹੇ ਆ ਇਹ, ਤੇ ਇਹਦਾ ਜਿਹੜਾ ਰੇਟ ਅੱਜ ਦਾ ਡੇਢ ਸੌ ਰੁਪਏ ਕਿਲੋ ਸਣੇ ਰਿਮ, ਤੇ ਜੇ ਇਕੱਲਾ ਟਾਇਰ ਲੈਣਾ ਆ ਤਾਂ ਦੋ ਸੌ ਰੁਪਏ ਕਿਲੋ। ਸਾਰਾ ਕੁਝ ਉਰੇ ਮਿਲ ਜੂਗਾ, ਛੋਟੇ ਤੋਂ ਵੱਡਾ ਟਾਇਰ। ਤੇ ਵੀਡੀਓ ਨੂੰ ਆਪਣੀ ਨੂੰ YouTube channel ਨੂੰ ਸਬਸਕ੍ਰਾਈਬ ਕਰ ਲਓ, ਨਵੀਆਂ ਨਵੀਆਂ ਵੀਡੀਓ ਤੁਹਾਡੇ ਵਾਸਤੇ ਜਾਣਕਾਰੀਆਂ ਵਾਲੀਆਂ ਲੈ ਕੇ ਆਉਂਦੇ ਰਹਿੰਦੇ ਆ। ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਘੰਟੀ ਦਾ ਬਟਨ ਦੱਬ ਲਓ, ਆਉਣ ਵਾਲੀਆਂ ਵੀਡੀਓ ਨੇ ਜਿਹੜੀਆਂ ਤੁਹਾਡੇ ਤੱਕ ਪਹਿਲਾਂ ਪਹੁੰਚ ਜਾਣਗੀਆਂ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਰੱਖੋ, ਤੁਹਾਡੇ ਤੱਕ ਵੀਡੀਓ ਨਿੱਤ ਨਵੀਂ ਆਪਾਂ ਲੈ।